ਸੈੱਲ ਘਟ ਗਏ ਤੇ ਤਾਂ ਅਸੀਂ ਉੱਥੇ ਟ੍ਰੀਟਮੈਂਟ ਪਿੰਡੋਂ ਕਰਾਇਆ, ਸਹੀ ਨਾ ਹੋਇਆ, ਹੋਰ ਘਟ ਗਏ। ਫਿਰ ਅਸੀਂ ਡਾਕਟਰ ਕੋਲੇ ਆ ਗਏ। 2 ਦਿਨਾਂ ਬਾਅਦ ਇਹਨਾਂ ਰਿਪੋਰਟ ਕਰਕੇ ਕਹਿੰਦਾ ਵੀ ਤੁਹਾਡੇ ਬੱਚੇ ਨੂੰ ਤਾਂ ਬਲੱਡ ਕੈਂਸਰ ਹੈ। ਕਹਿੰਦਾ ਵੀ ਖਰਚਾ ਤੁਹਾਡਾ ਕੁਝ ਨਹੀਂ ਹੁੰਦਾ, ਕਹਿੰਦਾ ਆਯੁਸ਼ਮਾਨ ਭਾਰਤ ਕਾਰਡ ਤੇ ਹੋ ਜੂਗਾ। ਇਹਨਾਂ ਨੇ 25-26 ਦਿਨਾਂ 'ਚ 5 ਲੱਖ ਦਾ ਕਾਰਡ ਜਿਹੜਾ ਸਾਫ਼ ਕਰਤਾ। ਉਸ ਤੋਂ ਬਾਅਦ ਸਾਡਾ ਬੱਚਾ ਇਹਨੇ ਲਾ ਲਾ ਦਵਾਈਆਂ ਜਮਾ ਐ ਕਰਤਾ, ਸਾਨੂੰ ਐ ਹੋ ਗਿਆ ਵੀ ਬਚਦਾ ਨਹੀਂ ਬੱਚਾ। ਫਿਰ ਇਹ ਕਹਿੰਦਾ ਇਹਦੇ ਪਹਿਲਾਂ ਇੱਕ ਕੈਂਸਰ ਸੀ, ਹੁਣ ਇਹਦੇ ਦੋ ਨਿਕਲੇ, ਖਤਰਨਾਕ ਨੇ, ਬਹੁਤ ਜ਼ਿਆਦਾ ਖਤਰਨਾਕ। 300 ਯੂਨਿਟ ਨੇ ਲਾਤੀ ਬਲੱਡ ਦੀ। ਸੈੱਲ ਆਉਣੇ, ਸੈੱਲ ਆਉਣੇ, ਸੈੱਲ ਆਈ ਗਏ, ਸੈੱਲ ਆਈ, ਸੈੱਲ ਵਧੇ ਨਹੀਂ ਤੋਂ 6.5 ਲੱਖ ਰੁਪਏ ਨੇ ਖਰਚਾ ਸਾਡਾ ਹੋਰ ਕਰਾਤਾ। ਕਹਿੰਦਾ 22 ਲੱਖ ਰੁਪਏ ਹੋਰ ਲੱਗੂ, 22 ਲੱਖ ਦਾ ਇੰਤਜ਼ਾਮ ਕਰੋ, ਕਹਿੰਦੇ ਬੱਚਾ ਬਚਾਉਣਾ। ਫਿਰ ਅਸੀਂ ਇੱਥੋਂ ਲੈ ਗਏ ਪੀਜੀਆਈ। ਉਹਨੇ ਟੈਸਟ ਟੁਸਟ ਕਰਕੇ ਕਹਿੰਦਾ ਕੈਂਸਰ ਦਾ ਯਾਰ ਕੌਣ ਕਹਿੰਦਾ ਇਹਨੂੰ? ਉਹ ਕਹਿੰਦਾ ਬਾਈ ਇਹਨੂੰ ਕਹਿੰਦਾ ਕੁਝ ਨਹੀਂ ਹੋਇਆ, ਤੂੰ ਮੌਜ ਕਰ। ਮੈਡਮ ਕਹਿੰਦੀ ਇਹਨੂੰ ਪਕੜੋ, ਇਹ ਕੀ ਕਰਿਆ, ਖਿਚੜੀ ਕਰੀ ਪਈ ਹੈ। ਉਹ ਗਲਤੀ ਮੰਨੀ ਜਦੋਂ 50,000 ਦਿੰਦਾ ਸੀ, ਕਹਿੰਦਾ 50,000 ਦੇ ਦਿਓ। ਘਰ ਗਹਿਣੇ ਕਰੀ ਬੈਠਾ, ਜ਼ਮੀਨ ਜਮੂਨ ਮੇਰੇ ਕੋਲ ਹੈ ਨਹੀਂ, ਪੰਡਤਾਂ ਦਾ ਮੁੰਡਾ ਮੈਂ, ਦੁਕਾਨ ਕੱਲੀ ਦੁਕਾਨ ਕਰਦਾ ਡਾਕਟਰੀ। ਉਦੋਂ ਬਾਅਦ ਕਹਿੰਦਾ ਲੱਖ ਲੈ ਲਓ, ਫਿਰ ਕਹਿੰਦਾ ਡੂਢ ਲੈ ਲਓ, ਜਾਂਦੇ ਹੋ ਕਹਿੰਦਾ ਦੋ ਲੈ ਲਓ। ਮੈਂ ਕਹੀ ਜਾਂਦਾ ਸੀ ਰੋ ਰੋ ਕੱਟੇ 3 ਮਹੀਨੇ ਇੱਥੇ ਕੌਲਿਆਂ ਨਾਲ ਲੱਗ ਕੇ ਰੋ ਰੋ, ਕਦੇ ਉੱਥੇ ਬਹਿ ਕੇ ਰੋਪੇ, ਕਦੇ ਉੱਥੇ ਬਹਿ ਕੇ ਰੋਪੇ, ਵੀ ਬਚਦਾ ਨਹੀਂ ਸਾਡਾ। ਸਾਨੂੰ ਅੰਦਰੋਂ ਆਏ ਸੀ ਵੀ ਬਚਦਾ ਨਹੀਂ ਹੈਗਾ, ਇੰਨਾ ਡਰਾਇਆ ਹੋਇਆ ਸੀ। ਜਲਾਦ ਨਹੀਂ ਹੈਗੇ ਇਹ ਤਾਂ ਸਦਨੇ ਰੂਈ ਨੇ, ਥੋੜਾ ਥੋੜਾ ਵੱਢ ਕੇ ਵੇਚਦੇ ਨੇ, ਮੁੜ ਕੇ ਵਾਲਾ ਵਿਕੀ ਜਾਂਦਾ, ਥੋੜਾ ਜਿਹਾ ਵੱਢ ਕੇ ਆਪਦਾ ਕੰਮ ਕਰੀ ਜਾਂਦੇ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. Punjab ਕੈਂਸਰ ਕੇਅਰ ਹਸਪਤਾਲ ਦੇ ਅੱਗੇ ਜਿਹੜਾ ਹੈਗਾ ਉਹ ਧਰਨਾ ਲੱਗਿਆ ਹੋਇਆ। ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਪਰ ਇੱਕ ਵੱਖਰੀ ਕਹਾਣੀ ਜਿਹੜੀ ਆ ਇਸ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲੀ ਆ। ਉਹ ਕਹਾਣੀ ਕੀ ਆ, ਉਹ ਤੋਂ ਜਾਣੂ ਜਿਹੜਾ ਹੈਗਾ ਕਰਵਾਵਾਂਗੇ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ ਕੀ ਹੈ ਜੀ?
ਸਤਿੰਦਰਪਾਲ ਸਿੰਘ ਨਾਮ ਆ ਜੀ ਮੇਰਾ, ਪਿੰਡ ਠੂਠਿਆਂ ਵਾਲੀ, ਮਾਨਸਾ ਜ਼ਿਲ੍ਹਾ ਤੋਂ।
ਜੀ, ਤੇ ਕੀ ਕੀ ਮਾਮਲਾ ਜਿਹੜਾ ਤੁਸੀਂ ਪਿਛਲੇ 2-3 ਦਿਨਾਂ ਤੋਂ ਧਰਨਾ ਲਾਈ ਬੈਠੇ ਹੋ, ਮਾਮਲਾ ਕੀ ਹੈ?
ਇਹ ਮੇਰਾ ਬੱਚਾ ਸੀਗਾ ਜੀ ਭੂਸ਼ਣ ਸਿੰਘ, ਇਹ ਨਾਲ ਹੀ ਬੈਠੇ ਨੇ। ਲਗਭਗ 6 ਮਹੀਨਿਆਂ ਤੋਂ ਪਹਿਲਾਂ ਇਹਨਾਂ ਦੇ ਸੈੱਲ ਘਟ ਗਏ। ਸੈੱਲ ਘਟ ਗਏ ਤੇ ਤਾਂ ਅਸੀਂ ਉੱਥੇ ਟ੍ਰੀਟਮੈਂਟ ਪਿੰਡੋਂ ਕਰਾਇਆ, 2-3 ਦਿਨ ਸਹੀ ਨਾ ਹੋਇਆ, ਹੋਰ ਘਟ ਗਏ। ਫਿਰ ਅਸੀਂ ਡਾਕਟਰ ਕੋਲੇ ਆ ਗਏ। ਇਹ ਕਹਿੰਦਾ ਵੀ ਦਾਖਲ ਕਰਨਾ ਪਊ। ਇਹਨਾਂ ਨੇ ਦਾਖਲ ਕਰ ਲਿਆ। ਦਾਖਲ ਕਰ ਲਿਆ ਜਦੋਂ ਦੋ ਦਿਨਾਂ ਬਾਅਦ ਇਹਨਾਂ ਨੇ ਰਿਪੋਰਟ ਕਰਕੇ ਕਹਿੰਦਾ ਵੀ ਤੁਹਾਡੇ ਬੱਚੇ ਨੂੰ ਤਾਂ ਬਲੱਡ ਕੈਂਸਰ ਹੈ। ਸਾਡੇ ਜ਼ਮੀਨ ਨਿਕਲ ਗਈ ਪੈਰਾਂ ਚੋਂ, ਘਬਰਾ ਗਏ ਅਸੀਂ। ਰਿਸ਼ਤੇਦਾਰਾਂ ਨੂੰ ਫੋਨ ਕਰਿਆ ਜਦੋਂ ਅਸੀਂ ਰਿਸ਼ਤੇਦਾਰ ਆਏ ਇਕੱਠੇ ਹੋ ਗਏ ਤਾਂ ਅਸੀਂ ਡਾਕਟਰ ਨਾਲ ਗੱਲਬਾਤ ਕਰੀ। ਇਹ ਕਹਿੰਦਾ ਵੀ ਕੋਈ ਐਡੀ ਗੱਲ ਨਹੀਂ, ਐਡਾ ਵੀ ਡਰਨ ਵਾਲੀ ਗੱਲ ਨਹੀਂ ਇਹ ਕੋਈ ਹੈ, ਤਾਂ ਇਹ ਕੈਂਸਰ ਦੀ ਕਿਸਮ ਹੈ ਛੋਟੀ ਜੀ, ਲਕੀਮੀਆ M3 ਕਹਿੰਦੇ ਨੇ, ਕਹਿੰਦੇ ਇਹਨੇ, ਹਾਂ।
ਡਾਕਟਰ ਨੇ ਕਹਿਤਾ ਹਾਂ।
ਤੇ ਕਹਿੰਦਾ ਕਿ ਇਹ 100% ਠੀਕ ਹੋ ਜਾਂਦੀ ਹੈ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਅਸੀਂ ਆਖਿਆ ਜੀ ਫਿਰ ਖਰਚਾ ਖੁਰਚਾ ਉੱਦਾਂ ਹੀ ਆਪਾਂ, ਕਹਿੰਦਾ ਵੀ ਖਰਚਾ ਤੁਹਾਡਾ ਕੁਛ ਨਹੀਂ ਹੁੰਦਾ।
ਡਾਕਟਰ ਕਹਿੰਦਾ ਕੋਈ ਖਰਚਾ ਨਹੀਂ ਹੁੰਦਾ।
ਹਾਂ, ਕਹਿੰਦਾ ਆਯੁਸ਼ਮਾਨ ਭਾਰਤ ਕਾਰਡ ਤੇ ਹੋ ਜੂ ਤੁਹਾਡਾ, ਤੇ ਟੈਸਟਾਂ ਦੇ ਖਰਚਾ ਹੋਊ ਥੋੜਾ ਬਹੁਤਾ, ਬਾਹਰੋਂ ਜਿਹੜੇ ਟੈਸਟ ਕਰਾਓਗੇ ਥੋੜਾ ਬਹੁਤਾ ਖਰਚਾ ਉਹ ਨਹੀਂ ਤੁਹਾਡਾ, ਇੱਥੇ ਆਯੁਸ਼ਮਾਨ ਭਾਰਤ ਕਾਰਡ ਤੇ ਹੋ ਜੂ। ਅਸੀਂ ਆਖਿਆ ਜੀ ਕਰੋ।
ਇਹਨੇ ਸ਼ੁਰੂ ਕਰਤਾ ਜੀ। ਟੈਸਟ ਟੂਸਟ ਬਾਹਰੋਂ ਕਰਾਏ ਇਹਨਾਂ ਨੇ, ਹੋਰ ਕਰਾਏ ਟੈਸਟ। ਇਹਨਾਂ ਨੇ 25-26 ਦਿਨਾਂ 'ਚ 5 ਲੱਖ ਦਾ ਕਾਰਡ ਜਿਹੜਾ ਸਾਫ਼ ਕਰਤਾ।
ਅੱਛਾ, 25-26 ਦਿਨਾਂ 'ਚ।
ਹਾਂ, ਉਸ ਤੋਂ ਬਾਅਦ ਸਾਡਾ ਬੱਚਾ ਇਹਨੇ ਲਾ ਲਾ ਦਵਾਈਆਂ ਜਮਾ ਐ ਕਰਤਾ, ਸਾਨੂੰ ਐ ਹੋ ਗਿਆ ਵੀ ਬਚਦਾ ਨਹੀਂ ਬੱਚਾ। ਉਸ ਤੋਂ ਬਾਅਦ ਕਹਿੰਦਾ ਕੈਸ਼ ਲੱਗੂ। ਕਸੇ ਕਿੰਨੇ ਪੈਸੇ? ਕਹਿੰਦਾ 40,000 ਭਰੋ ਹਫਤੇ ਦਾ।
ਪਰ ਤੁਸੀਂ ਪੁੱਛਿਆ ਨਹੀਂ ਕਿ ਪਹਿਲਾਂ ਤੂੰ ਕਿਹਾ ਸੀ ਕਿ ਪੈਸਾ ਹੀ ਕੋਈ ਲੱਗਣਾ ਨਹੀਂ, ਹੁਣ ਕਹਿੰਦਾ ਵੀ ਕੈਸ਼ ਲੱਗੂਗਾ?
ਹਾਂ, ਪੁੱਛਿਆ ਸੀ। ਫਿਰ ਇਹ ਕਹਿੰਦਾ ਇਹਦੇ ਪਹਿਲਾਂ ਇੱਕ ਕੈਂਸਰ ਸੀ, ਹੁਣ ਇਹਦੇ ਦੋ ਨਿਕਲੇ, ਦੋ ਹੁਣ ਦੋ ਨੇ ਕਹਿੰਦਾ।
ਕਹਿੰਦਾ ਹੁਣ ਦੋ ਨਿਕਲੇ। ਤੇ ਤੁਸੀਂ ਕਿਹਾ ਨਹੀਂ ਕਿ ਦਵਾਈ ਦਾ ਅਸਰ ਕੀ ਹੋਇਆ ਜਿਹੜੀ ਦਿੱਤੀ ਹੈ?
ਨਹੀਂ ਵੀ ਦੋ ਕਿਸਮ ਦੇ ਹੋ ਗਏ ਕਹਿੰਦਾ ਹੁਣ, ਖਤਰਨਾਕ ਨੇ, ਬਹੁਤ ਜ਼ਿਆਦਾ ਖਤਰਨਾਕ। ਇਹਨੇ ਡਾਇਗਨੋਜ਼ ਬਣਾਇਆ APML ਦਾ, ਦੱਸਿਆ ਸਾਨੂੰ ਲੁਕੀਮੀਆ 3, ਤੇ ਦਵਾਈ ਇਹਨੇ ਉਹਦੀ ਲਾਈ ਨਹੀਂ ਕੈਂਸਰ ਦੀ, ਹੋਰ ਹੀ ਲਾਈ ਗਿਆ। ਐਂਟੀਬਾਇਓਟਿਕ ਲਾ ਲਾ ਕੇ ਬੱਚੇ ਦਾ ਬੁਰਾ ਹਾਲ ਕਰਤਾ ਨੇ। 300 ਯੂਨਿਟ ਇਹਨੇ ਲਾਤੀ ਬਲੱਡ ਦੀ।
ਬਲੱਡ ਦੀ?
ਹਾਂ ਜੀ, 300 ਯੂਨਿਟ ਬਸ ਬੁਲਾ ਲਿਆ ਕਰੇ, ਸੈੱਲ ਆਉਣੇ, ਸੈੱਲ ਆਉਣੇ, ਸੈੱਲ ਆਈ ਗਿਆ, ਸੈੱਲ ਆਈ, ਸੈੱਲ ਵਧੇ ਨਹੀਂ ਤੋਂ ਜ਼ੋਰ ਲਾ ਲਿਆ ਇਹਨੇ। 6 ਲੱਖ, 6.5 ਲੱਖ ਰੁਪਏ ਨੇ ਖਰਚਾ ਸਾਡਾ ਹੋਰ ਕਰਾਤਾ ਕਾਰਡ ਤੋਂ ਬਾਵਜੂਦ। ਸਾਨੂੰ ਪਿੰਡ ਚੋਂ ਵੀ ਕਿਸੇ ਨੇ 100, ਕਿਸੇ ਨੇ 50, ਕਿਸੇ ਨੇ 500, ਕਿਸੇ ਨੇ 1000 ਇਕੱਠੇ ਕਰਕੇ ਸਾਨੂੰ ਪਿੰਡ ਚੋਂ ਪੈਸੇ ਦਿੱਤੇ। ਸਾਡੀ ਮੈਂ ਡਾਕਟਰ ਜੋ ਦੇ ਨਾਲ ਹੀ ਇਹਦੇ ਨਾਲ ਰਿਲੇਟਡ ਸਮ, ਮੈਂ ਵੀ ਪਿੰਡ ਦੇ ਵਿੱਚ ਡਾਕਟਰੀ ਦਾ ਕੰਮ ਕਰਦਾ। ਸਾਡੀ ਜਥੇਬੰਦੀ ਨੇ ਵੀ ਮਦਦ ਕੀਤੀ, ਸਾਰੇ ਭੈਣ ਭਾਈਆਂ ਨੇ ਕੀਤੀ ਯਾਰ ਮੇਰੀ ਮਦਦ, ਪਰ ਇਹਨੇ ਨਹੀਂ ਕੀਤੀ। ਇਹਨੇ ਸੀ 6.5 ਲੱਖ ਰੁਪਈਆ ਉਹ ਲੈ ਲਿਆ। ਬੱਚੇ ਦੇ ਬੱਚਾ ਡਾਊਨ ਹੀ ਹੁੰਦਾ ਤੁਰਿਆ ਗਿਆ।
ਦਵਾਈ ਨਾਲ ਡਾਊਨ ਹੀ ਹੁੰਦਾ ਤੁਰ ਗਿਆ।
ਹਾਂ, ਫਿਰ ਅਸੀਂ ਇਹ ਤੋਂ ਛੁੱਟੀ ਲੈ ਲਈ। ਇਹ ਕਹਿੰਦਾ 22 ਲੱਖ ਰੁਪਈਆ ਹੋਰ ਲੱਗੂ।
ਇਹ ਕਹਿੰਦਾ?
ਹਾਂ, 22 ਲੱਖ ਦਾ ਇੰਤਜ਼ਾਮ ਕਰੋ, ਕਹਿੰਦੇ ਬੱਚਾ ਬਚਾਉਣਾ। ਅਸੀਂ ਇੱਥੋਂ ਲੈ ਬਈ।
ਉਦੋਂ ਪਹਿਲਾਂ 6.5 ਸਾਲ ਲਵਾ ਚੁੱਕਿਆ ਸੀ।
ਹੈਂ?
ਉਦੋਂ ਪਹਿਲਾਂ 6.5 ਲੱਖ ਲਵਾ ਚੁੱਕਿਆ ਸੀ ਤੁਹਾਡਾ।
ਹਾਂ, ਉਦੋਂ ਬਾਅਦ 22 ਹੋਰ ਹੋਰ ਲੱਗੂ।
ਕਹਿੰਦਾ 22 ਲੱਖ ਹੋਰ ਲੱਗੂ। ਹਾਂ।
ਫਿਰ ਅਸੀਂ ਇੱਥੋਂ ਲੈ ਗਏ ਪੀਜੀਆਈ। ਪੀਜੀਆਈ ਨੇ ਸੈੱਲ ਸੁੱਲ ਕਰਕੇ, ਸੈੱਲਾਂ ਦਾ ਚੈੱਕ ਚੁੱਕ ਕਰਕੇ ਉਹਨਾਂ ਨੇ ਕਹਿੰਦੇ ਹਫਤੇ ਨੂੰ ਆਇਓ, ਰਿਪੋਰਟ ਆਊ। ਅਸੀਂ ਹਫਤੇ ਨੂੰ ਗਏ, ਉਹਨਾਂ ਨੇ 28 ਦਿਨਾਂ ਦੀ ਦਵਾਈ ਦਿੱਤੀ ਸਾਨੂੰ।
ਪੀਜੀਆਈ ਨੇ?
ਹਾਂ, ਕਹਿੰਦਾ ਖਾ ਕੇ ਆਇਓ।
ਹਾਂ।
28 ਦਿਨਾਂ ਬਾਅਦ ਹੀ ਫੇਰ ਗਏ, ਉਹਨਾਂ ਨੇ ਟੈਸਟ ਟੂਸਟ ਕਰਕੇ ਕਹਿੰਦਾ ਕੈਂਸਰ ਦਾ ਯਾਰ ਕੌਣ ਕਹਿੰਦਾ ਇਹਨੂੰ? ਅਸੀਂ ਆਖਿਆ ਡਾਕਟਰ ਕਹਿੰਦਾ ਦੇਖ ਬਣਾਈ ਬੈਠਾ, ਕਹਿੰਦਾ ਨੰਬਰ ਦੇ।
ਉਹ ਕਹਿੰਦੇ ਹੈ। ਹਾਂ। ਹਾਂ।
ਮੈਂ ਨੰਬਰ ਦੇ ਤਾ, ਉਹਨੇ ਫੋਨ ਕਰਨੇ, ਫੋਨ ਨਹੀਂ ਚੱਕਿਆ ਨਾ।
ਕੋਈ ਨਹੀਂ ਚੱਕਿਆ।
ਉਹ ਕਹਿੰਦਾ ਬਾਈ ਇਹਨੂੰ ਕਹਿੰਦਾ ਕੁਝ ਨਹੀਂ ਹੋਇਆ, ਤੂੰ ਮੌਜ ਕਰ। ਕਹਿੰਦਾ ਉਹਨੂੰ ਪਕੜੋ।
ਉਹ ਤਾਂ ਡਾਕਟਰ ਕਹਿੰਦੇ।
ਹਾਂ, ਉਹ ਹਿੰਦੀ ਬੋਲਦੇ ਆ ਨਾ।
ਹਾਂ।
ਮੈਡਮ ਕਹਿੰਦੀ ਉਹਨੂੰ ਪਕੜੋ, ਇਹ ਕੀ ਕਰਿਆ, ਖਿਚੜੀ ਕਰੀ ਪਈ ਹੈ ਬੱਚੇ ਦੇ, ਇੰਨਾ ਇੰਨਾ ਟ੍ਰੀਟਮੈਂਟ ਲਾਇਆ। ਅਸੀਂ ਆਖਿਆ ਜੀ ਪਤਾ ਨਹੀਂ ਸਾਨੂੰ ਤਾਂ ਆਹੀ ਲਾਇਆ ਉਹਨੇ। ਕਹਿੰਦੇ ਬੱਚਾ ਬਚ ਰਿਹਾ ਤੇਰਾ, ਸ਼ੁਕਰ ਕਰ। ਤੇ ਮੈਂ ਕਿਹਾ ਜੀ ਮਾੜਾ ਜਿਹਾ ਲਿਖ ਕੇ ਦੇ ਦਿਓ ਵੀ ਗਲਤ ਕਰਿਆ।
ਅੱਛਾ।
ਕਹਿੰਦੇ ਕਿ ਫੇਰ ਸੋਚਾਂਗੇ, ਇੱਕ ਵਾਰੀ ਤੁਸੀਂ ਦਵਾਈ ਖਾਓ। ਲਿਖ ਕੇ ਤਾਂ ਕੋਈ ਦਿੰਦਾ ਨਹੀਂ ਨਾ ਹੁੰਦਾ।
ਹਾਂ।
ਕਹਿੰਦੇ ਫੇਰ ਸੋਚਾਂਗੇ। ਫੇਰ ਭਾਈ ਅਸੀਂ ਜਦੋਂ ਉਹਨੇ ਕਿਹਾ ਇਹਨੂੰ ਪਕੜੋ ਇਹਨੂੰ, ਫਿਰ ਅਸੀਂ ਆਪਦੇ ਯੂਨੀਅਨ ਸਿੱਧੂਪੁਰ ਦੇ ਵਿੱਚ ਕੰਮ ਕਰਦਾ ਮੈਂ, ਸਾਡੀ RMP medical practitioner association ਹੈ, ਉਹਨਾਂ ਅਸੀਂ ਵਿਚਾਰ ਕਰੀ।
ਹਾਂ। ਐਸੋਸੀਏਸ਼ਨ, ਹਾਂ।
ਉਹ ਕਹਿੰਦੇ ਆਪਾਂ ਚੱਲਦੇ ਹਾਂ ਇਹਦੇ ਕੋਲੇ। ਅਸੀਂ ਇਕੱਠੇ ਹੋ ਕੇ ਇਹਦੇ ਕੋਲੇ ਆ ਗਏ। ਇਹਦੇ ਕੋਲੇ ਆ ਗਏ, ਕਹਿੰਦਾ ਮੇਰੀਆਂ ਰਿਪੋਰਟਾਂ ਨੇ ਜੀ, ਮੇਰਾ ਐਂ ਜੀ ਬਾਹ ਜੀ ਕਰਕੇ ਇਹਨੂੰ ਕਿਹਾ ਵੀ ਕੁਛ ਵੀ ਹੈ ਯਾਰ। ਇਹਨਾਂ ਨੇ ਇਕੱਠੇ ਹੋ ਕੇ ਕਹਿੰਦੇ ਤੂੰ ਯਾਰ ਇਹਦੀ ਮਦਦ ਕਰ। ਕਹਿੰਦਾ 50,000 ਦੇ ਦੇਣਾ।
ਇਹ ਕਹਿੰਦਾ 50,000 ਲੈ ਲਓ।
ਹਾਂ, ਗਲਤੀ ਮੰਨੀ ਜਦੋਂ 50,000 ਦਿੰਦਾ ਸੀ।
ਗਲਤੀ ਮੰਨ ਗਏ ਸੀ ਅੱਜ ਕਿ ਨਹੀਂ ਮੰਨੀ? ਹਾਂ।
ਕਹਿੰਦਾ 50,000 ਦੇ ਦਿਓ।
ਹਾਂ।
ਉਹ 10 ਜਣੇ ਸੀਗੇ, ਕਹਿੰਦੇ ਯਾਰ ਅਸੀਂ 10-10 ਹਜ਼ਾਰ ਰੁਪਏ ਦਿੰਦੇ ਹਾਂ।
ਹਾਂ।
ਲੱਖ ਤਾਂ ਅਸੀਂ ਇਹਨੂੰ ਹੁਣੀ ਦੇ ਦਿੰਦੇ ਹਾਂ, ਨਾਲੇ ਅਸੀਂ ਇਲਾਜ ਨਹੀਂ ਕਰਿਆ, ਕੁਛ ਕੰਮ ਨਹੀਂ ਇਹਦਾ ਗਲਤ ਨਹੀਂ ਕਰਿਆ।
ਹਾਂ, ਥੋੜਾ 6.5 ਲੱਖ ਲੱਗ ਗਿਆ ਸੀ ਇੱਥੇ।
ਹਾਂ, ਕਹਿੰਦੇ ਲੱਖ ਰੁਪਇਆ ਦੇ ਦਿੰਦੇ, ਜਿਹਦੇ ਲੱਖ ਨਾਲ ਇੰਤਜ਼ਾਮ ਹੋ ਜੇ।
ਹਾਂ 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 ਹਾਂ
ਇਹਦਾ ਘਰ ਗਹਿਣੇ ਕਰੀ ਬੈਠਾ, ਜ਼ਮੀਨ ਜਮੂਨ ਮੇਰੇ ਕੋਲ ਹੈ ਨਹੀਂ, ਪੰਡਤਾਂ ਦਾ ਮੁੰਡਾ ਮੈਂ, ਦੁਕਾਨ ਕੱਲੀ ਦੁਕਾਨ ਕਰਦਾ ਡਾਕਟਰੀ ਦੀ, ਤਿੰਨ ਕੁੜੀਆਂ ਸੀ ਉਹ ਵਿਆਹੀਆਂ ਮੈਂ।
ਹਾਂ। ਹੂੰ
ਉਦੋਂ ਬਾਅਦ ਕਹਿੰਦਾ ਲੱਖ ਲੈ ਲਓ, ਫਿਰ ਕਹਿੰਦਾ ਡੂਢ ਲੈ ਲਓ, ਜਾਂਦੇ ਹੋਏ ਕਹਿੰਦਾ ਦੋ ਲੈ ਲਓ।
ਹੂੰ। ਅੱਛਾ।
ਅਸੀਂ ਕਿਹਾ ਨਾ ਕਰ ਕਰਾ ਕੇ ਯੂਨੀਅਨ ਨੇ ਕਹਿੰਦੇ 5 ਲੱਖ ਰੁਪਈਆ ਦੇ ਦੇ ਤੂੰ ਇਹਨਾਂ ਨੂੰ।
ਹੂੰ
ਕਹਿੰਦਾ ਮੈਨੂੰ ਟਾਈਮ ਦੇ ਦਿਓ 30 ਤਰੀਕ ਤੱਕ ਦਾ। 30 ਤਰੀਕ ਦਾ ਟਾਈਮ ਦਿੱਤਾ ਇਹਨੂੰ, 30 ਤਰੀਕ।
ਹੂੰ ਹੂੰ।
ਇਹਨੇ ਕੋਈ ਸਾਨੂੰ ਮੁੜ ਕੇ ਫੋਨ ਨਹੀਂ ਕਰਿਆ, ਕੁਛ ਨਹੀਂ ਕਰਿਆ, ਨਾ ਗੱਲ ਹੀ ਨਹੀਂ ਕਰੀ।
ਕੁਛ ਨਹੀਂ ਕਰਿਆ। ਹੂੰ
ਅਸੀਂ ਇਹਨੂੰ ਐਂ ਕਹਿ ਕੇ ਵੀ 30 ਤਰੀਕ ਤੱਕ 5 ਲੱਖ ਰੁਪਈਏ ਨਾਲ ਨਿਬੜ ਜੂ ਤਾਂ ਕਰ ਲਾ ਗੱਲ, ਨਹੀਂ ਉਦੋਂ ਬਾਅਦ ਅਸੀਂ ਤੇਰੇ ਬਾਹਰ ਕੇ ਬੈਠਾਂਗੇ, ਫਿਰ ਅਸੀਂ ਆਪਦਾ ਹਿਸਾਬ ਕਰਾਂਗੇ।
ਹੂੰ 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 ਹੂੰ
ਇਹਨੂੰ ਐਂ ਕਹਿ ਕੇ ਗਏ ਸੀ। ਫਿਰ ਸਾਡੀਆਂ ਰੈਲੀਆਂ ਰੂਲੀਆਂ ਸੀ, ਕੁਛ ਉਲਝਾਵੇਂ ਸੀ ਉੱਧਰ ਹੌਲੀ ਹੌਲੀ।
ਹੂੰ। ਹੁਣ ਫਿਰ ਕਿੰਨੇ ਚ ਨਿਬੜਿਆ ਹੁਣ?
5 ਲੱਖ 'ਚ।
5 ਲੱਖ ਤੁਹਾਨੂੰ ਦੇਤਾ।
ਹਾਂ,
ਤਾਂ ਫਿਰ ਇਹ ਚੀਜ਼ ਮੰਨਾਈ ਆ, ਠੀਕ ਹੈ, ਤੁਹਾਡਾ ਤਾਂ ਬੱਚਾ 5 ਲੱਖ ਦੇ ਵਿੱਚ ਜਿਹੜਾ ਹੈਗਾ ਉਹ ਨਿਬੜ ਗਿਆ। ਇਹ ਕੀ ਹੋ ਸਕਦਾ ਵੀ ਇਦੋਂ ਪਹਿਲਾਂ ਵੀ ਇਦਾਂ ਦਾ ਕੁਝ ਹੁੰਦਾ ਰਿਹਾ ਹੋਵੇ ਜਾਂ ਇਦੋਂ ਬਾਅਦ ਦੇ ਵਿੱਚ ਵੀ ਹੋਵੇ? ਤਾਂ ਫਿਰ ਇਹ ਉਹ ਪਛਤਾਵਾ ਕੀਤਾ ਤੁਹਾਡੇ ਸਾਹਮਣੇ, ਮੰਨਿਆ ਕਿ ਹਾਂ ਮੈਂ ਗਲਤ ਇਲਾਜ?
ਹਾਂ, ਨਮੋਸ਼ੀ ਮੰਨ ਰਿਹਾ ਉਹ ਤੇ ਬੋਲ ਨਹੀਂ ਰਿਹਾ ਉਹ, ਬੋਲ ਉਹਦਾ ਨਿਕਲਦਾ ਨਹੀਂ, ਅੱਖਾਂ ਵਿੱਚ ਹੀ ਬੈਠਾ, ਹੱਥ ਬੰਨੀ ਬੈਠਾ, ਬਸ ਬੋਲਦਾ ਨਹੀਂ ਹੈਗਾ ਉਹ।
ਕੀ ਕਹਿੰਦਾ? ਹਾਂ ਹਾਂ।
ਪਹਿਲਾਂ ਭੱਜ ਭੱਜ ਪੈਂਦਾ ਸੀ ਉਹ ਜਥੇਬੰਦੀ ਨੂੰ ਵੀ।
ਹੂੰ ਹੂੰ ਹੂੰ
ਮੈਂ ਤਾਂ ਗਿਆ ਨਹੀਂ ਉਹਦੇ ਕੋਲ, ਮੈਂ ਤਾਂ ਬੰਦਾ ਆਪਦਾ ਭੇਜਿਆ ਸੀ ਯੂਨੀਅਨ ਦਾ ਸਾਡੀ ਦਾ, ਬਾਕੀ ਲੀਡਰਾਂ ਦੇ ਜਦੋਂ ਸਿਰ ਤੇ ਆਪਾਂ ਹੈਗੇ।
ਹੂੰ। ਕੀ ਨਾਮ ਆ ਡਾਕਟਰ ਦਾ?
ਅਨੁਜ ਬਾਂਸਲ।
ਮਨੋਜ ਬਾਂਸਲ।
ਹਾਂ, ਤੇ
ਹੂੰ। ਫਿਰ ਜਦੋਂ ਇੱਕ ਵਾਰੀ ਕਿਹਾ ਹੋਣਾ ਕੈਂਸਰ, ਤੁਹਾਨੂੰ ਤਾਂ ਹੋਣਾ ਕੋਈ ਜਵਾਨ ਪੁੱਤ ਆ, ਜਵਾਨ ਪੁੱਤ ਨੂੰ ਕੈਂਸਰ, ਇੱਕ ਵਾਰੀ ਤਾਂ ਬੰਦਾ ਅੰਦਰੋਂ ਜਮੀ ਖਤਮ।
ਤੁਹਾਨੂੰ ਮੈਂ ਕਹੀ ਜਾਂਦਾ ਸੀ, ਰੋ ਰੋ ਕੱਟੇ 3 ਮਹੀਨੇ ਇੱਥੇ ਕੌਲਿਆਂ ਨਾਲ ਲੱਗ ਕੇ, ਰੋ ਰੋ, ਕਦੇ ਉੱਥੇ ਬਹਿ ਕੇ ਰੋਪੇ, ਕਦੇ ਉੱਥੇ ਬਹਿ ਕੇ ਰੋਪੇ, ਵੀ ਬਚਦਾ ਨਹੀਂ ਸਾਡਾ।
ਹਾਂ ਹਾਂ।
ਸਾਨੂੰ ਅੰਦਰੋਂ ਆਏ ਸੀ ਵੀ ਬਚਦਾ ਨਹੀਂ ਹੈਗਾ, ਇੰਨਾ ਡਰਾਇਆ ਹੋਇਆ ਸੀ ਇਹਨੇ।
ਬੱਚਾ ਬਾਈ ਰੱਬ ਰੂਪ ਕਹਿੰਦੇ ਹੁੰਦੇ ਡਾਕਟਰ ਨੂੰ, ਤੇ ਇਹ ਇਦਾਂ ਦੇ ਫਿਰ ਜੇ ਡਾਕਟਰ ਹੋਣਗੇ ਤਾਂ ਕੀ ਕਹਾਂਗੇ ਉਹਨਾਂ ਨੂੰ?
ਇਹ ਰੱਬ ਰੂਪ ਨਹੀਂ ਬਈ, ਇਹ ਜਲਾਦ ਨੇ, ਜਲਾਦ ਵੀ ਨਹੀਂ ਹੈਗੇ ਇਹ।
ਹੂੰ
ਜਲਾਦ ਤਾਂ ਵੱਢ ਕੇ ਇੱਕ ਵਾਰੀ ਮੇੜ ਦਿੰਦੇ ਨੇ ਕੰਮ, ਇਹ ਤਾਂ ਸਦਨੇ ਉਰੀ ਨੇ, ਥੋੜ੍ਹਾ ਥੋੜ੍ਹਾ ਵੱਢ ਕੇ ਵੇਚਦੇ ਨੇ, ਮੁੜ ਕੇ ਬਿਲਕ ਵਾਲਾ ਬਿਲਕੀਆਂ ਥੋੜ੍ਹਾ ਜਿਹਾ ਵੱਢ ਕੇ ਆਪਦਾ ਕੰਮ ਕਰੀ ਜਾਂਦੇ ਨੇ।
ਹੂੰ ਹੂੰ
ਇਹ ਤਾਂ ਉਹ ਨੇ, ਜਲਾਦ ਨਹੀਂ ਹੈਗੇ, ਇਹ ਤਾਂ ਸਦਨੇ ਉਰੀ ਨੇ, ਉਹਨਾਂ ਦੀ ਕਿਸਮ ਚੋਂ ਆ। ਸਦਨਾ ਤਾਂ ਸੁਧਰ ਗਿਆ ਸੀ, ਭਗਤ ਬਣ ਗਿਆ ਸੀ, ਪਰ ਇਹ ਮੈਨੂੰ ਸੁਧਰਦੇ ਨਹੀਂ ਤੇ ਇਹ ਸਰਕਾਰਾਂ ਜੇ ਕੁਛ ਕਰਨ ਫਿਰ ਹੋ ਸਕਦਾ ਤੇ ਪਰ ਅਸੀਂ ਜਥੇਬੰਦੀਆਂ ਕਰ ਰਹੀਆਂ, ਅਸੀਂ ਹਟਦੇ ਨਹੀਂ ਜਿੱਥੇ ਵੀ ਕਿਸੇ ਨਾਲ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਇਹਨਾਂ ਦੀ ਇਹੋ ਜਿਹੀ ਟੀਮ ਬਣਾਈ ਜਾਵੇ ਕੋਈ ਵੀ ਉਹ ਹਫ਼ਤੇ ਵਿੱਚ ਦੀ ਹਰ ਇੱਕ ਡਾਕਟਰ ਦੇ ਜਾ ਕੇ ਚੈੱਕ ਕਰੇ ਇਹਨਾਂ ਦੀਆਂ ਫਾਈਲਾਂ, ਇਹਨਾਂ ਦਾ ਜਿਹੜਾ ਰਿਕਾਰਡ ਹੈ ਵੀ ਆਹ ਹਫ਼ਤੇ 'ਚ ਤੁਸੀਂ ਕਿੰਨੇ ਪੈਸੇ ਕੀਤੋਂ ਲੈ ਕੇ ਉਸ ਕਰੇ।
ਹੂੰ ਹੂੰ ਹੂੰ। ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ? ਹੂੰ ਤਾਂ ਫਿਰ ਇੱਕ ਚੀਜ਼ ਹੋਰ ਆ, ਜਿਵੇਂ ਤੁਸੀਂ ਕਹਿੰਦੇ ਤੁਹਾਡਾ 6.5 ਲੱਖ ਲੱਗ ਗਿਆ, 5 ਲੱਖ ਤੁਹਾਨੂੰ ਦੇਤਾ, ਫਿਰ 1.5 ਲੱਖ ਦਾ ਘਾਟਾ ਤੁਸੀਂ ਕਿਉਂ ਸਹਿ ਰਹੇ ਹੋ? ਇਹਨੂੰ ਕਹਿੰਦੇ ਭਾਈ ਮੇਰਾ ਪੂਰਾ ਦੇ।
ਉਹ ਫਿਰ ਯੂਨੀਅਨ ਹੈਗੀ, ਲੀਡਰ ਨੇ ਜਦੋਂ ਆਪਾਂ ਉਹਨੂੰ ਅੱਗੇ ਲਾਇਆ ਹੋਇਆ, ਉਹਨਾਂ ਨੇ ਕਰ ਲਿਆ, ਫਿਰ ਆਪਾਂ ਉਹਨਾਂ ਨੂੰ ਭੱਜ ਨਹੀਂ ਸਕਦੇ।
ਹਾਂ ਹਾਂ ਹਾਂ। ਨਹੀਂ ਸਕਦੇ, ਮਤਲਬ ਤੁਸੀਂ ਉਹਨੂੰ ਸੰਤੁਸ਼ਟ ਹੋ, ਤੁਹਾਡਾ ਫੈਸਲਾ ਹੋ ਜੀ।
ਹਾਂ ਹਾਂ ਹਾਂ, ਸੰਤੋਸ਼।
ਧੰਨਵਾਦ ਬਾਈ।
ਮੈਂ ਡਾਕਟਰ ਅਨੁਜ ਬਾਂਸਲ। ਜਿਵੇਂ ਕਿ ਤੁਸੀਂ ਸਾਰਾ ਐਕਸਪਲੇਨ ਕਰ ਹੀ ਦਿੱਤਾ, ਇਹ 'ਚ ਕੋਈ ਦੋ ਰਾਏ ਨਹੀਂ ਹੈਗੇ ਜੀ। ਸਾਡੇ ਕੋਲ ਸਾਰੀਆਂ ਰਿਪੋਰਟਾਂ ਅਵੇਲੇਬਲ ਹੈਗੀਆਂ ਜਿਹ 'ਚ ਇਹਨਾਂ ਦੇ ਟੈਸਟ ਹੋਏ ਸੀਗੇ, ਉਹ 'ਚ ਬਲੱਡ ਕੈਂਸਰ ਡਿਕਲੇਅਰ ਹੋਇਆ ਹੋਇਆ ਹੈਗਾ। ਬਲੱਡ ਕੈਂਸਰ ਦੀਆਂ ਰਿਪੋਰਟਾਂ ਜਿਹੜੀਆਂ ਦਿੱਲੀਓਂ ਹੋਈਆਂ ਸੀਗੀਆਂ, ਚੰਗੀਆਂ ਲੈਬਸ ਤੋਂ ਹੋਈਆਂ ਸੀ, ਉਹਨਾਂ ਦੇ ਬੇਸ 'ਤੇ ਹੀ ਇਹਨਾਂ ਦਾ ਟਰੀਟਮੈਂਟ ਹੋਇਆ। ਸਾਡੇ ਕੋਲ ਰਿਪੋਰਟਾਂ ਹੈਗੀਆਂ ਜਿਹ 'ਚ ਸ਼ੁਰੂ 'ਚ ਬਲੱਡ ਕੈਂਸਰ ਸੀਗਾ, ਤੇ ਉਦੋਂ ਬਾਅਦ ਸਾਡੇ ਇਲਾਜ ਤੋਂ ਬਾਅਦ ਬਲੱਡ ਕੈਂਸਰ ਨੈਗੇਟਿਵ ਹੋਇਆ ਇਹਨਾਂ ਦਾ। ਉਹ ਸਾਰੀਆਂ ਰਿਪੋਰਟਾਂ ਸਾਡੇ ਕੋਲ ਅਵੇਲੇਬਲ ਹੈ। ਕਿਸੇ ਵੀ ਪੇਸ਼ੈਂਟ ਦਾ ਬਿਨਾਂ ਮਤਲਬ ਤੋਂ ਕੋਈ ਹਸਪੀਟਲ, ਕੋਈ ਡਾਕਟਰ ਇਲਾਜ ਨਹੀਂ ਕਰਦਾ, ਨਾ ਪੋਸੀਬਲ ਹੈ ਕੋਈ ਕਰੇਗਾ ਤੇ ਨਾ ਹੋ ਸਕਦਾ ਹੈਗਾ। ਤਾਂ ਇਹ ਬੇਬੁਨਿਆਦ ਹੈਗਾ। ਇਹ ਪੇਸ਼ੈਂਟ ਦੇ ਜਿਹੜੇ ਰਿਸ਼ਤੇਦਾਰ ਉਹ ਸਾਰਿਆਂ ਨੂੰ ਗੁੰਮਰਾਹ ਕਰ ਰਹੇ ਹੈ, ਕਿਸਾਨ ਯੂਨੀਅਨ ਨੂੰ ਵੀ ਗੁੰਮਰਾਹ ਕਰ ਰਹੇ ਹੈ, ਤੁਹਾਨੂੰ ਵੀ ਗੁੰਮਰਾਹ ਕਰ ਰਹੇ ਹੈ। ਸਾਡੇ ਕੋਲ ਸਾਰੀਆਂ ਰਿਪੋਰਟਾਂ ਮੌਜੂਦ ਹੈ। ਕੋਈ ਵੀ ਬੋਰਡ ਬਣਾ ਕੇ ਸਿਵਲ ਹਸਪਤਾਲ ਚੋਂ, PGI ਚੋਂ, ਏਮਸ ਚੋਂ, ਕਿਤੋਂ ਵੀ ਬਣਾ ਕੇ ਇਸ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਅਸੀਂ ਉਹਦੇ ਲਈ ਪੂਰੀ ਸਹਿਮਤੀ ਦੇਵਾਂਗੇ, ਕੋਈ ਸਾਨੂੰ ਇਹ 'ਚ ਦੋ ਰਾਏ ਨਹੀਂ। ਕਿਸੇ ਵੀ ਚੰਗੇ ਡਾਕਟਰਸ ਦਾ ਬੋਰਡ ਬਣਾ ਕੇ ਇਹਦੀ ਕਾਰਵਾਈ ਕਰੀਏ ਤੇ ਅਸੀਂ ਉਹਦੇ ਲਈ ਤਿਆਰ ਹਾਂ, ਕੋਈ ਦਿੱਕਤ ਨਹੀਂ।
ਡਾਕਟਰ ਸਾਹਿਬ, ਉਹ ਕਹਿੰਦੇ ਨੇ ਕਿ ਵੀ ਸਾਡੀ ਲੁੱਟ ਕੀਤੀ ਗਈ ਹੈ ਇੱਥੇ ਡਾਕਟਰ ਸਾਹਿਬ ਵੱਲੋਂ।
ਨਹੀਂ, ਲੁੱਟ ਨਹੀਂ ਜੀ ਕੀਤੀ ਗਈ। ਦੇਖੋ, ਇਲਾਜ ਕਰਾਂਗੇ ਤਾਂ ਉਹਦੇ ਵਿੱਚ ਖਰਚਾ ਹੋਣਾ ਹੀ ਹੋਣਾ ਹੈ। ਬਲੱਡ ਕੈਂਸਰ ਆਪਾਂ ਨੂੰ ਸਭ ਨੂੰ ਪਤਾ ਵੀ ਵੱਡੀ ਬਿਮਾਰੀ ਹੈ, ਵੱਡਾ ਦਿੱਕਤ ਹੈ। ਇਹ 'ਚ ਕਈ ਮਰੀਜ਼ ਬਚਦੇ ਆ, ਕਈ ਨਹੀਂ ਬਚਦੇ। ਇਹ ਤਾਂ ਸਾਨੂੰ ਕੀ ਸ਼ਾਬਾਸ਼ੀ ਮਿਲਣੀ ਹੈ ਵੀ ਅਸੀਂ ਬਲੱਡ ਕੈਂਸਰ ਦੇ ਮਰੀਜ਼ ਨੂੰ ਠੀਕ ਕਰਤਾ ਤੇ ਅੱਜ ਉਹ ਸਹੀ ਸਲਾਮਤ ਹੈਗਾ। ਉਹਦੇ ਬਜਾਏ ਸਾਡੇ 'ਤੇ ਹੀ ਬਲੇਮ ਲੱਗ ਰਿਹਾ ਤੇ ਉਹਦੇ ਬਾਰੇ ਅਸੀਂ ਹੁਣ ਕੀ ਕਹੀਏ?
ਡਾਕਟਰ ਸਾਹਿਬ, ਉਹਨਾਂ ਨੇ ਕਿਹਾ ਵੀ ਜਿਹੜੀ ਮੈਡੀਸਨਸ ਆ ਬਾਹਰੋਂ ਬਹੁਤ ਸਸਤੀ ਮਿਲਦੀ ਹੈ, ਅਵੇਲੇਬਲ ਵੀ ਹੈ, ਤੇ ਲੇਕਿਨ ਡਾਕਟਰ ਕਹਿੰਦੇ ਨੇ ਕਿ ਵੀ ਅੰਦਰੋਂ ਹੀ ਮਿਲੇਗੀ, ਤੇ ਅੰਦਰਲੀ ਜਿਹੜੀ ਮੈਡੀਸਨ ਆ ਉਹ ਤਕਰੀਬਨ 9,500 10,000 ਦੀ ਆ, ਬਾਹਰੋਂ ਉਹ 22-2500 ਰੁਪਏ 'ਚ ਮਿਲਦੀ ਹੈ।
ਨਹੀਂ, ਇਹੋ ਜਿਹਾ ਕੋਈ ਫੰਡਾ ਨਹੀਂ ਹੈਗਾ ਜੀ। ਬਾਹਰ ਸਸਤੀ ਮਿਲਦੀ ਹੈ, ਪੇਸ਼ੈਂਟ ਜਿੱਥੋਂ ਮਰਜ਼ੀ ਦਵਾਈ ਲੈ ਸਕਦਾ ਹੈਗਾ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਇਹਨਾਂ ਦੀ ਜਿਹੜੀ ਦਵਾਈਆਂ ਹੈ ਉਹ ਹਸਪੀਟਲ ਦੇ ਅੰਦਰੋਂ ਹੀ ਲੱਗੀਆਂ, ਉਹਦਾ ਕੋਈ ਖਰਚਾ ਬਾਹਰੋਂ ਅਸੀਂ ਅਲੱਗ ਨਹੀਂ ਲਿੱਤਾ ਇਹਨਾਂ ਤੋਂ।
ਜੀ, ਆਯੁਸ਼ਮਾਨ ਦੇ ਅਧੀਨ ਹੀ ਤੁਸੀਂ?
ਆਯੁਸ਼ਮਾਨ ਦੇ ਅਧੀਨ ਇਲਾਜ ਹੋਇਆ ਜੀ, ਉਹਦੇ ਵਿੱਚ ਦਵਾਈਆਂ ਵਿੱਚੇ ਹੀ ਹੁੰਦੀਆਂ ਹੈਗੀਆਂ।
ਪਰ ਜਿਹੜੀ ਇਹ ਡਿਮਾਂਡ ਕਰ ਰਹੇ ਨੇ ਤੁਹਾਡੇ ਅੰਗੇਸਟ,
ਉਹ ਤਾਂ ਜੀ ਹੁਣ ਜਦੋਂ ਕੋਈ ਬੰਦੇ ਨੇ ਕਿਸੇ ਨੂੰ ਤੇ ਅੱਗੇ ਖਿਲਾਫ ਜਾਣਾ ਹੈ ਤਾਂ ਉਹ ਫਿਰ ਡਿਮਾਂਡਾਂ ਕਰੇਗਾ ਹੀ, ਹੈ ਨਾ। ਅਸੀਂ ਤਿਆਰ ਹਾਂ, ਤੁਸੀਂ ਬੋਰਡ ਬਣਾਓ ਸਿਵਲ ਹਸਪਤਾਲ ਤੋਂ, PGI ਤੋਂ, ਦਿੱਲੀ ਤੋਂ, ਜਿੱਥੋਂ ਬੋਰਡ ਬਣਾਉਣਾ ਹੈ, ਟਾਟਾ ਬੰਬੇ ਤੋਂ। ਜੇ ਸਾਡੇ 'ਚ ਕੁਛ ਲੱਗਿਆ ਫੋਲਟ ਤਾਂ ਅਸੀਂ ਉਹਦੀ ਭਰਪਾਈ ਕਰਨ ਲਈ ਤਿਆਰ ਬੈਠੇ ਹਾਂ, ਕੋਈ ਦਿੱਕਤ ਨਹੀਂ।
ਮਤਲਬ ਜਾਂਚ ਲਈ ਤੁਸੀਂ ਤਿਆਰ ਹੋ ਕਿਸੇ ਕਿਸਮ ਦੀ ਵੀ?
ਯੈਸ ਯੈਸ, ਬਿਲਕੁਲ, ਸਾਰੀ ਸਾਰੀ ਤਰ੍ਹਾਂ ਦੀ ਜਾਂਚ ਲਈ ਅਸੀਂ ਤਿਆਰ ਹਾਂ, ਕੋਈ ਦਿੱਕਤ ਨਹੀਂ।
ਜੀ।
ਡਾਕਟਰ, ਟੈਸਟ ਕਿੱਥੇ ਹੋਏ ਸੀ, ਕਿਹੜੀ ਲੈਬੋਰਟਰੀ ਸੀ, ਕਦੋਂ ਸੀ?
ਟੈਸਟ ਜੀ ਦਿੱਲੀਓਂ ਹੋਏ ਹੈ। ਦਿੱਲੀ ਇੱਕ ਓਂਕੁਐਸਟ ਲੈਬ ਹੈਗੀ ਹੈ, ਉੱਥੋਂ ਉਹ ਟੈਸਟ ਹੋਇਆ, ਜਿਹੜੀ ਕਿ ਬਹੁਤ ਵੱਡੀ ਲੈਬ ਹੈਗੀ ਹੈ, ਉਹ 'ਚ ਰਿਪੋਰਟਾਂ 'ਚ ਆਇਆ ਹੋਇਆ ਕੈਂਸਰ। ਯੂਨੀਪੈਥ ਲੈਬ ਹੈਗੀ ਹੈ ਜਿੱਥੋਂ ਟੈਸਟ ਹੋਇਆ, ਉਹਦੇ ਵਿੱਚ ਬਲੱਡ ਕੈਂਸਰ ਆਇਆ ਹੋਇਆ। ਅਤੇ ਉਹ ਜਿਹੜੇ ਟੈਸਟ ਚਾਹੀਦੇ ਹੁੰਦੇ ਆ ਇਸ ਬਿਮਾਰੀ ਨੂੰ ਡਾਇਗਨੋਸ ਕਰਨ ਵਾਸਤੇ, ਉਹ ਸਾਰੇ ਟੈਸਟ ਹੋਏ ਹੋਏ ਆ। ਕੋਈ ਇਹੋ ਜਿਹਾ ਟੈਸਟ ਮਿਸ ਨਹੀਂ ਹੋਇਆ ਵੀ ਅਸੀਂ ਬਿਨਾਂ ਟੈਸਟਾਂ ਤੋਂ ਇਲਾਜ ਕਰਤਾ ਜਾਂ ਸਾਡੀਆਂ ਚਾਰ ਰਿਪੋਰਟਾਂ ਚਾਹੀਦੀਆਂ, ਅਸੀਂ ਦੋ ਕੀਤੀਆਂ। ਚਾਰੋਂ ਰਿਪੋਰਟਾਂ ਪੂਰੀਆਂ ਕਰਕੇ ਹੀ ਅਸੀਂ ਇਲਾਜ ਚਾਲੂ ਕੀਤਾ ਇਹਨਾਂ ਦਾ ਅਤੇ ਵਧੀਆ ਇਲਾਜ ਹੋਇਆ ਬੱਚੇ ਦਾ।
ਕਿੰਨੇ ਦਿਨ ਤੁਹਾਡੇ ਕੋਲ ਪੇਸ਼ੈਂਟ ਰਿਹਾ, ਕਿ ਠੀਕ ਹੋ ਕੇ ਚਲਾ ਗਿਆ ਸੀ ਫਿਰ ਇੱਥੋਂ?
ਸਾਡੇ ਕੋਲ ਜੀ ਪਹਿਲੀ ਵਾਰ ਐਡਮਿਟ ਰਿਹਾ, ਉਦੋਂ ਇਹਨੂੰ ਠੀਕ ਕਰਦੇ ਨੂੰ ਸਾਨੂੰ ਮਹੀਨੇ ਤੋਂ ਵੱਧ ਲੱਗ ਗਿਆ। ਬਹੁਤ ਮਿਹਨਤ ਕਰਨੀ ਪਈ ਸਾਨੂੰ। ਤਾਂ ਇਸ ਚੀਜ਼ ਦਾ ਦੁੱਖ ਹੁੰਦਾ ਵੀ ਅਸੀਂ ਇੰਨੀ ਮਿਹਨਤ ਕੀਤੀ ਬੱਚੇ 'ਤੇ, ਛੋਟੀ ਉਮਰ ਬੱਚਾ ਹੈ ਨਾ ਆਪਣਾ। ਮੇਰਾ ਪੇਸ਼ੈਂਟ, ਮੈਂ ਤਾਂ ਕਈ ਵਾਰ ਅੱਧੀ ਰਾਤੀ ਵੀ ਆ ਕੇ ਇਹਨੂੰ ਅਟੈਂਡ ਕੀਤਾ ਹੈਗਾ ਜਦੋਂ ਲੋੜ ਪਈ ਹੈ, ਅਤੇ ਸਾਡੇ 'ਤੇ ਇਹੀ ਬਲੇਮ ਲੱਗ ਰਿਹਾ। ਮਤਲਬ ਅਸੀਂ ਹੁਣ ਇਹਦੇ ਬਾਰੇ ਕੀ ਕਹੀਏ? ਬੀਇੰਗ ਅ ਡਾਕਟਰ ਇਹ ਬੜਾ ਬੁਰਾ ਲੱਗਦਾ ਜਦੋਂ ਤੁਹਾਡਾ ਪੇਸ਼ੈਂਟ ਬਲੱਡ ਕੈਂਸਰ ਦਾ ਠੀਕ ਹੋਣ ਦੇ ਬਾਅਦ ਤੁਹਾਡੇ 'ਤੇ ਇਹੋ ਜਿਹੇ ਬਲੇਮ ਲਗਾਉਂਦਾ।
ਇਹ ਤੁਹਾਡੇ ਕੋਲ ਠੀਕ ਹੋ ਕੇ ਗਿਆ ਸੀ, ਸਹੀ ਸਲਾਮਤ ਗਿਆ ਤੁਹਾਡੇ ਕੋਲ?
ਹਾਂਜੀ ਹਾਂਜੀ, ਬਿਲਕੁਲ ਠੀਕ ਸੀ, ਠੀਕ।